ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਅਮਰੀਕਾ ਦੀ, ਜੋ ਕਿ ਬਈ ਅਮਰੀਕਾ ਇੱਕ ਜੋ ਦੇਸ਼ ਆ ਜਿਹਦੇ ਵਿੱਚ ਸਾਡੇ ਪੰਜਾਬੀ ਜੋ ਕਿ 30 30 40 ਲੱਖ ਲੱਖ ਲਾ ਕੇ ਤੇ ਬਾਹਰ ਜਾਂਦੇ ਆ, ਜਿਹਦੇ ਵਿੱਚ ਹੁਣ ਸਾਡੇ 30 ਨੌਜਵਾਨਾਂ ਨੂੰ, ਪੰਜਾਬੀਆਂ ਨੂੰ ਸਾਡਿਆਂ ਨੂੰ ਡਿਪੋਰਟ ਕਰਕੇ ਇੱਧਰ ਵਾਪਸ ਭੇਜਿਆ ਗਿਆ। ਕਿਉਂਕਿ ਇਹ ਅਮਰੀਕਾ ਦਾ ਜੋ ਟਰੰਪ ਆ, ਜਿਹੜਾ ਉੱਥੋਂ ਦਾ ਆਪਾਂ ਕਹਿ ਦਈਏ ਵੀ ਜਿਵੇਂ ਪ੍ਰਧਾਨ ਮੰਤਰੀ ਆ ਜੋ ਅਮਰੀਕਾ ਦੇ, ਜੋ ਉਹਨਾਂ ਦੇ ਇੱਕ ਬਿਆਨ ਉਹਨਾਂ ਦੇ ਸਾਹਮਣੇ ਆਏ ਆ ਵੀ ਜਿਹੜਾ ਵੀ ਕੋਈ ਕ੍ਰਿਮੀਨਲ ਆ, ਜਿਵੇਂ ਸਾਡੇ ਇੱਧਰੋਂ ਪੰਜਾਬੀ ਜੋ ਜਿਨ੍ਹਾਂ ਦੇ ਉੱਪਰ ਕੇਸ ਹੁੰਦੇ ਆ ਤੇ ਉੱਧਰ ਜਾ ਕੇ ਆਪਣੀਆਂ ਨੌਕਰੀਆਂ ਕਰਦੇ ਆ ਅਮਰੀਕਾ ਦੇ ਵਿੱਚ, 30 30 40 ਲੱਖ ਲਾ ਕੇ ਤੇ ਜਾਂਦੇ ਆ, ਤੇ ਜਦੋਂ ਉਹਨਾਂ ਦਾ ਜੀ ਕਰਦਾ ਉਦੋਂ ਵਾਪਸ ਭੇਜ ਦਿੰਦੇ ਆ। ਸਾਡੇ 30 ਨੌਜਵਾਨ ਪੰਜਾਬੀ ਸਾਡੇ ਅੰਮ੍ਰਿਤਸਰ ਏਅਰਪੋਰਟ ਦੇ ਉੱਪਰ ਜੋ ਕੱਲ੍ਹ ਵਾਪਸ ਭੇਜੇ ਗਏ ਆ, ਜਿਹਦੇ ਵਿੱਚ ਇੱਕ ਜੋ ਨੌਜਵਾਨ ਦੀ ਇੱਕ ਇੰਟਰਵਿਊ ਦੇ ਵਿੱਚ ਜੋ ਉਹ ਇਹ ਕਹਿ ਰਿਹਾ ਵੀ ਮੈਂ 30 ਲੱਖ ਲਾ ਕੇ ਏਜੰਟਾਂ ਨੇ ਮੈਨੂੰ ਇਹ ਕਿਹਾ ਗਿਆ ਸੀ ਵੀ ਤੁਸੀਂ ਇੱਕ ਨੰਬਰ 'ਚ ਜਾ ਰਹੇ ਹੋ, ਤਾਂ ਅੱਗੇ ਜਾ ਕੇ ਪਤਾ ਲੱਗਿਆ ਵੀ ਸਭ ਫਰਾਡ ਆ, ਕੋਈ ਉੱਥੇ ਨੌਕਰੀ ਨਹੀਂ, ਕੋਈ ਕੰਮਕਾਰ ਨਹੀਂ। 30 40 ਲੱਖ ਰੁਪਈਆ ਮੇਰਾ ਜੋ ਖਰਾਬ ਹੋ ਚੁੱਕਿਆ, ਤਾਂ ਮੈਨੂੰ ਵੀ ਜੰਗਲਾਂ ਦੇ ਵਿੱਚ ਰਹਿਣਾ ਪਿਆ ਡੋਕੀ ਡੁੱਕੀ ਲਾ ਕੇ ਵੀ ਕਿਸੇ ਵੀ ਤਰੀਕੇ ਨਾਲ। ਫਿਰ ਵੀ ਮੈਨੂੰ ਬਾਰਡਰ ਦੇ ਉੱਤੇ ਜੋ ਆਰਮੀ ਦੇ ਨੌਜਵਾਨਾਂ ਨੇ ਗ੍ਰਿਫਤਾਰ ਕਰ ਲਿਆ ਸੀ, ਤਾਂ ਸਾਲ ਬਾਅਦ ਘਰ ਵਾਪਸ ਆਇਆ। ਤੋ ਜਿਹਦੇ ਵਿੱਚ ਕਿ ਇਹ ਜੋ ਏਜੰਟ ਆ ਆਪਣੇ ਬੰਨਿਓ ਪੈਸਾ ਧੇਲਾ ਲੈ ਕੇ ਤਾਂ ਜੋ ਸਾਡੇ ਪੰਜਾਬੀਆਂ ਨਾਲ ਜੋ ਵੀ ਇਹ ਧੱਕਾ ਹੁੰਦਾ ਗਾ, ਤਾਂ ਗੱਲ ਇੰਨੀ ਕੁ ਅਪੀਲ ਜ਼ਰੂਰ ਆ ਸਾਡੀ ਪ੍ਰਧਾਨ ਮੰਤਰੀ ਨੂੰ, ਕਿਉਂਕਿ ਇਹ ਜਿਹੜਾ ਬਾਹਰ ਜਾਣ ਦਾ ਸਿਲਸਿਲਾ, ਚਾਹੇ ਤਾਂ ਇਹ ਬੈਠ ਕੇ ਮੋਦੀ ਜੀ ਉਹਦੇ ਨਾਲ ਟਰੰਪ ਨਾਲ ਜਿਵੇਂ ਹਰ ਰੋਜ਼ ਗੱਲਬਾਤ ਕਰਦੇ ਰਹਿੰਦੇ ਆ, ਤਾਂ ਜਾਂ ਤਾਂ ਉਹਨਾਂ ਨਾਲ ਗੱਲਬਾਤ ਕਰਨ, ਕਿਉਂਕਿ ਸਾਡੇ ਪੰਜਾਬੀ ਜਿਹੜਾ ਇੱਕ ਹਰ ਵਾਰ ਕੋਈ ਨਾ ਕੋਈ ਖਬਰ ਵਾਇਰਲ ਹੁੰਦੀ ਆ ਹਫ਼ਤੇ ਦੇ ਵਿੱਚ ਵੀ ਸਾਡੇ ਪੰਜਾਬੀਆਂ ਨੂੰ ਵਾਪਸ ਭੇਜਿਆ ਜਾ ਰਿਹਾ ਅਮਰੀਕਾ ਤੋਂ, ਜੋ ਕਿ 30 30 40 40 ਲੱਖ ਰੁਪਇਆ ਲਾ ਕੇ ਬਾਹਰ ਜਾਂਦੇ ਆ, ਤਾਂ ਬਾਅਦ ਦੇ ਵਿੱਚ ਉਹਨਾਂ ਨਾਲ ਏਜੰਟ ਵੀ ਫਰਾਡ ਕਰਦੇ ਆ ਅੱਗੋਂ, ਜਿਵੇਂ 30 ਲੱਖ ਰੁਪਇਆ ਲੈ ਕੇ ਕਿਸੇ ਨਾਲ ਭੇਜ ਦਿੰਦੇ ਆ, ਅੱਗੇ ਕੋਈ ਪਤਾ ਨਹੀਂ ਵੀ ਉੱਥੇ ਕੰਮ ਕਾਰ ਹੈ ਜਾਂ ਨਹੀਂ, ਚਾਹੇ ਜੰਗਲਾਂ 'ਚ ਰਹਿਣਾ ਪਵੇ ਚਾਹੇ ਨਹੀਂ ਰਹਿਣਾ ਪਵੇ, ਉਹਨਾਂ ਨੂੰ ਕੋਈ ਮਤਲਬ ਨਹੀਂ, ਉਹ ਆਪਣੇ ਪੈਸੇ ਇੱਕ ਵਾਰ ਲੈ ਲੈਣਗੇ। ਤਾਂ ਜਿਹਦੇ ਵਿੱਚ ਹੁਣ ਸਾਡੇ ਇਹ ਜੋ ਹਾਈਲਾਈਟ ਮੁੱਦਾ ਬਣ ਚੁੱਕਿਆ, ਸਾਡੇ ਪੰਜਾਬੀਆਂ ਨੂੰ ਵਾਪਸ ਭੇਜਦੇ ਆ ਅਮਰੀਕਾ ਵਾਲੇ। ਜਾਂ ਤਾਂ ਫਿਰ ਪਹਿਲਾਂ ਪਾਸਪੋਰਟ ਨਾ ਉਹਨਾਂ ਦੇ ਮਨਜ਼ੂਰ ਕਰੋ, ਰੱਦ ਕਰ ਦਿਓ ਵੀ ਜਿਹੜਾ ਕੋਈ ਬਾਹਰ ਜਾ ਨਾ ਸਕੇ ਪੰਜਾਬ 'ਚ ਹੀ, ਤਾਂ ਕੋਈ ਐਸੀ ਅਪੀਲ ਕਰੋ ਵੀ ਜਿਹੜਾ ਸਾਰੇ ਪੰਜਾਬੀਆਂ ਨੂੰ ਕਿਹਾ ਜਾਵੇ ਭਈ ਇੱਧਰ ਆਵੇ ਨਾ ਕੋਈ। ਤਾਂ ਜਿਹਦੇ ਵਿੱਚ ਉੱਧਰ ਜਾ ਕੇ ਜਿਹੜੇ ਹਿਸਾਬ ਨਾਲ ਹੁਣ ਕ੍ਰਿਮੀਨਲ ਲੋਕ ਜਿਹੜੇ ਕਿ ਜਿਨ੍ਹਾਂ ਦੇ ਉੱਪਰ ਆਪਾਂ ਕਹਿ ਦਈਏ ਵੀ ਪਰਚੇ ਪਏ ਹੁੰਦੇ ਆ, ਉੱਧਰ ਜਾ ਕੇ ਰਹਿ ਰਹੇ ਆ, ਤਾਂ ਜਿਹੜੇ ਹਿਸਾਬ ਨਾਲ ਜਦੋਂ ਇਹਨਾਂ ਨੂੰ ਤੁਰੰਤ ਪਤਾ ਲੱਗਦਾ ਵੀ ਇਹ ਕ੍ਰਿਮੀਨਲ ਆ, ਤਾਂ ਉਹਨਾਂ ਨੂੰ ਜੇਲ੍ਹ ਭੇਜਿਆ ਜਾਂਦਾ।
ਤਾਂ ਹੁਣ ਇੰਨੀ ਕੁ ਅਪੀਲ ਆਪਣੀ ਮੋਦੀ ਨੂੰ, ਜੋ ਸਾਡੇ ਦੇਸ਼ ਦਾ ਪ੍ਰਧਾਨ ਮੰਤਰੀ ਆ, ਕਿਉਂਕਿ ਸਾਡੇ ਜਿਹੜੇ ਪੰਜਾਬ ਦੇ ਲੋਕ ਬਾਹਰ ਨਿਕਲਦੇ ਆ, ਜਿਵੇਂ ਹੁਣ ਆਪਾਂ ਕਹੀਏ 30-30, 40 ਲੱਖ ਲਾ ਕੇ ਘਰਾਂ ਦੇ ਵਿੱਚੋਂ ਪਹਿਲਾਂ ਨਿਕਲਦਾ ਮਾਂ ਪਿਓ ਪੈਸਾ ਧੇਲਾ ਚੱਕ ਕੇ ਕਰਜ਼ਾਊ ਹੋ ਕੇ ਭੇਜਦੇ ਆ, ਹਨਾ। ਤਾਂ ਫੇਰ ਸਾਡੇ ਜੋ ਪੰਜਾਬੀਆਂ ਨਾਲ ਉੱਥੇ ਬੁਰਾ ਵਰਤਾਵ ਹੁੰਦਾ, ਤਾਂ ਉਹ ਜੋ ਬੇਸ਼ੱਕੀ ਹੁੰਦੀ ਆ ਬਹੁਤ ਜ਼ਿਆਦਾ। ਤਾਂ ਇਹਦੇ ਵਿੱਚ ਸਾਡੀ ਇੱਕ ਅਪੀਲ ਆ ਪ੍ਰਧਾਨ ਮੰਤਰੀ ਨੂੰ ਦੇਸ਼ ਦੇ ਨੂੰ, ਜੋ ਆਪਾਂ ਨਰਿੰਦਰ ਮੋਦੀ ਨੂੰ, ਕਿਉਂਕਿ ਜੋ ਇਹ ਹਾਈਲਾਈਟ ਮੁੱਦਾ ਬਣ ਚੁੱਕਿਆ ਅਮਰੀਕਾ ਦਾ ਦੇਸ਼ ਦਾ, ਜੋ ਟਰੰਪ ਆ, ਉਹਨੂੰ ਆਪਾਂ ਨਾਂ ਲਵਾਂਗੇ ਉਹਦਾ, ਜਿਹੜਾ ਇੱਕ ਟਰੂਡੋ ਤਾਂ ਜੋ ਇੱਕ ਡੋਨਲਡ ਟਰੰਪ, ਜੋ ਕਿ ਉੱਥੋਂ ਦੇ ਦੇਸ਼ ਦਾ ਪ੍ਰਧਾਨ ਮੰਤਰੀ ਆ ਅਮਰੀਕਾ ਦੇ ਦੇਸ਼ ਦਾ। ਤਾਂ ਉਹਦਾ ਇੱਕ ਬਿਆਨ ਆਇਆ ਸਾਹਮਣੇ ਆ, ਕਈ ਦਿਨ ਹੋ ਗਏ ਹਾਈਲਾਈਟ ਮੁੱਦਾ ਬਣ ਚੁੱਕੀ ਇਹ ਖਬਰ, ਜਿਹਦੇ ਵਿੱਚ ਸਾਡੇ ਪੰਜਾਬੀਆਂ ਨੂੰ ਵਾਪਸ ਭੇਜਿਆ ਜਾ ਰਿਹਾ। 30 ਪੰਜਾਬੀ ਸਾਡੇ ਕੱਲ੍ਹ ਅੰਮ੍ਰਿਤਸਰ ਏਅਰਪੋਰਟ ਦੇ ਉੱਪਰ ਵਾਪਸ ਆਏ ਆ, ਜਿਨ੍ਹਾਂ ਦਾ ਕਹਿਣਾ ਇਹ ਆ ਵੀ ਸਾਡਾ ਜੋ ਪੈਸਾ ਧੇਲਾ ਕਰਜ਼ਾਊ ਹੋ ਕੇ ਇੱਧਰੋਂ ਜਾਂਦੇ ਆਗੇ, 30-30, 40-40 ਲੱਖ ਲਾ ਕੇ, ਕਿਸੇ ਨੂੰ 6 ਮਹੀਨਿਆਂ ਬਾਅਦ ਵਾਪਸ ਭੇਜਿਆ, ਕਿਸੇ ਨੂੰ ਸਾਲ ਬਾਅਦ। ਤਾਂ ਵੀ ਇਹਦੇ 'ਚ ਸਾਡੀ ਕੋਈ ਗਲਤੀ ਨਹੀਂ, ਕਿਉਂਕਿ ਜਦੋਂ ਸਾਰੇ ਲੋਕ ਸਾਡੇ ਪਹਿਲਾਂ ਪੰਜਾਬੀ ਉੱਥੇ ਰਹਿ ਰਹੇ ਆ, ਕਈ ਉੱਥੇ NRI ਭਰਾ ਆਪਣੇ ਰਹਿੰਦੇ ਆ, ਤਾਂ ਉੱਥੋਂ ਜਿਹੜੇ ਆਪਾਂ ਕੋਈ ਰਿਸ਼ਤੇਦਾਰਾਂ ਦੇ ਰਾਹੀਂ ਜਾਂਦੇ ਆ, ਕੋਈ ਕਿਵੇਂ ਜਾਂਦੇ ਆ, ਕਈ ਏਜੰਟਾਂ ਦੇ ਰਾਹੀਂ ਜਾਂਦੇ ਆ ਜਿਹੜੇ, ਉਹਨਾਂ ਨਾਲ ਧੋਖਾ ਹੁੰਦਾ ਗਾ। ਤਾਂ ਜਿਹਦੇ ਵਿੱਚ ਹੁਣ ਗੱਲ ਅਪੀਲ ਇੰਨੀ ਕੁ ਕਰਾਂਗੇ ਆਪਾਂ, ਜੋ ਸਾਡੇ ਦੇਸ਼ ਦਾ ਪ੍ਰਧਾਨ ਮੰਤਰੀ ਹੈ, ਜਿਵੇਂ ਸਾਡੇ ਹੁਣ ਪੰਜਾਬੀਆਂ ਨਾਲ ਜੋ ਹੋ ਰਹੀ ਹੈ ਬੇਸ਼ੱਕੀ, ਵੀ ਜੋ ਜਹਾਜ਼ ਭਰ ਭਰ ਕੇ ਇੱਧਰ ਵਾਪਸ ਭੇਜੇ ਜਾ ਰਹੇ ਸਾਡੇ ਪੰਜਾਬੀ, ਤਾਂ ਵੀ ਪ੍ਰਧਾਨ ਮੰਤਰੀ ਨੂੰ ਇੰਨੀ ਕੁ ਅਪੀਲ ਜ਼ਰੂਰ ਕਰਦੇ ਆ ਵੀ ਡੋਨਲਡ ਟਰੰਪ ਨਾਲ ਜਿਵੇਂ ਇਹਨਾਂ ਦੇ ਕਈ ਵਾਰ ਜੋ ਇੱਕ ਦੂਜੇ ਨਾਲ ਬੈਠਕ ਹੁੰਦੀ ਆ, ਬਾਤਚੀਤ ਹੁੰਦੀ ਆ, ਵੀ ਉਹਨਾਂ ਨਾਲ ਬੈਠ ਕੇ ਗੱਲਬਾਤ ਕਰਨ, ਜੇ ਉਹ ਸਾਡੇ ਪੰਜਾਬੀਆਂ ਨਾਲ ਹੋ ਰਿਹਾ ਇਹ ਨਾ ਹੋਵੇ। ਕਿਉਂਕਿ ਸਾਡੇ ਪੰਜਾਬ ਦੇ ਲੋਕ ਇੱਧਰੋਂ ਕਈ ਲੱਖ ਰੁਪਈਏ ਖਰਚ ਕੇ ਪਹਿਲਾਂ ਜਾਂਦੇ ਆ, ਤਾਂ ਫਿਰ ਉੱਧਰਲੇ ਦੇਸ਼ 'ਚੋਂ ਹੁਣ ਜੋ ਉਹਨਾਂ ਨੇ ਇੱਕ ਬਿਆਨ ਆਏ ਸਾਹਮਣੇ, ਜਦੋਂ ਦੇ ਇਹ ਡੋਨਲਡ ਟਰੰਪ ਇਹ ਬਣੇ ਹੈਗੇ ਲੀਡਰ ਉੱਥੋਂ ਦੇ, ਪ੍ਰਧਾਨ ਮੰਤਰੀ ਜਦੋਂ ਦੇ ਦੁਬਾਰਾ ਤੋਂ ਚੁਣੇ ਗਏ ਆ, ਉਹਨਾਂ ਦਾ ਇੱਕ ਬਿਆਨ ਹੈ, ਕੋਈ ਵੀ ਭਾਰਤੀ ਆ ਮੈਂ ਇੱਧਰ ਨਹੀਂ ਰਹਿਣ ਦੇਣਾ। ਇੱਕ ਤਾਂ ਕ੍ਰਿਮੀਨਲ ਜੋ ਇੱਧਰੋਂ ਜਾਂਦੇ ਆ, ਕ੍ਰਿਮੀਨਲ ਮਤਲਬ ਵੀ ਜਿਨ੍ਹਾਂ ਦੇ ਉੱਪਰ ਕੇਸ ਆ, ਵੀ ਜਿਹੜੇ ਉੱਧਰ ਜਾ ਕੇ ਰਹਿੰਦੇ ਆ, ਇੱਕ ਤਾਂ ਮੈਂ ਉਹਨਾਂ ਨੂੰ ਨਹੀਂ ਰਹਿਣ ਦੇਣਾ ਜੋ ਭਾਰਤੀ ਲੋਕ ਆ। ਤਾਂ ਇੱਕ ਜਿਹੜੇ ਡੌਂਕੀ ਡੂਕੀ ਲਾ ਕੇ ਜਾਂਦੇ ਵੀ ਫਰਾਡ ਦੇ ਹਿਸਾਬ ਨਾਲ, ਵੀ ਜਿਹੜੇ ਉੱਥੇ ਜੰਗਲਾਂ ਦੇ ਵਿੱਚ ਰਹਿੰਦੇ ਆ ਤੇ ਆਸੇ-ਪਾਸੇ, ਤਾਂ ਉਹਨਾਂ ਨੂੰ ਨਹੀਂ ਰਹਿਣ ਦੇਣਾ। ਤਾਂ ਹੋਰ ਵੀ ਕਈ ਤਰ੍ਹਾਂ ਦੇ ਬਿਆਨ ਆਏ ਆ ਜੋ ਸਾਹਮਣੇ, ਇਹਦੇ ਵਿੱਚ ਸਾਡੇ ਭਾਰਤੀਆਂ ਨੂੰ ਜਿਨ੍ਹਾਂ ਨੂੰ ਵਾਪਸ ਭੇਜਿਆ ਜਾਂਦਾ। ਤੇ ਇੰਨੀ ਕੁ ਅਪੀਲ ਜ਼ਰੂਰ ਕਰਦੇ ਆ, ਫਿਰ ਤੋਂ ਕਹਿੰਦੇ ਆਪਾਂ, ਜਿੱਥੋਂ ਤੱਕ ਬਈ ਵੀਡੀਓ ਜਾਂਦੀ ਹੈ ਸ਼ੇਅਰ ਕਰਿਆ ਕਰੋ, ਕਿਉਂਕਿ ਸਾਡੀ ਪ੍ਰਧਾਨ ਮੰਤਰੀ ਤੱਕ ਵੀਡੀਓ ਪਹੁੰਚਣੀ ਚਾਹੀਦੀ ਹੈ, ਇੰਨੀ ਸ਼ੇਅਰ ਕਰਿਆ ਕਰੋ, ਕਿਉਂਕਿ ਇਹਦੇ ਵਿੱਚ ਸਾਡੇ ਪੰਜਾਬੀਆਂ ਦੀ ਬਹੁਤ ਵੱਡੀ ਇੱਕ ਭਲਾਈ ਆ, ਕਿਉਂਕਿ ਆਪਣਾ ਪੰਜਾਬ ਦੇ ਮੁੱਦਿਆਂ ਤੇ ਚੈਨਲ ਆ, ਜੋ ਪੰਜਾਬ 'ਚ ਗੱਲਬਾਤ ਹੁੰਦੀ ਹੈ ਤੁਹਾਡੇ ਨਾਲ ਸਾਂਝੀ ਕਰਦੇ ਆ।
ਚਲੋ ਜੀ, ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਹੁੰਚਦਾ ਰਹੇ। ਮਿਲਦੇ ਹਾਂ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।